ਸਾਨੂੰ ਕਹਿ ਦਿੰਦੇ ਨੇ ਅੱਤਵਾਦੀ ਤੇ ਵੱਖਵਾਦੀ ਨੇ। ਅਸੀਂ ਵੱਖਵਾਦੀ ਤਾਂ ਹੈਗੇ ਹੀ ਆ, ਕੋਈ ਸ਼ੱਕ ਦੀ ਗੱਲ ਨਹੀਂ। ਅਸੀਂ ਅੱਤਵਾਦੀ ਵੀ ਹੈਗੇ ਆ, ਕੋਈ ਸ਼ੱਕ ਦੀ ਗੱਲ ਨਹੀਂ, ਕਿਉਂਕਿ ਵੱਖਵਾਦੀ ਅਸੀਂ ਤਾਂ ਸਾਡੀ ਬੋਲੀ ਅਲੱਗ ਹੈ, ਸਾਡਾ ਪਹਿਰਾਵਾ ਅਲੱਗ ਹੈ, ਸਾਡੀ ਪਹਿਚਾਣ ਅਲੱਗ ਹੈ, ਸਾਡੀ ਸੋਚ ਅਲੱਗ ਹੈ। ਅੱਤਵਾਦੀ ਅਸੀਂ ਤਾਂ ਕਿ ਅਸੀਂ ਜ਼ੁਲਮ ਸਹਿੰਦੇ ਨਹੀਂ ਤੇ ਜ਼ੁਲਮ ਅਸੀਂ ਕਰਦੇ ਵੀ ਨਹੀਂ।
ਇਹ ਉਹ ਮਾਂ ਮਾਤਾ ਆ ਜਿਹਨੂੰ ਦੀਪ ਸਿੱਧੂ ਨੇ ਸੰਘਰਸ਼ੀ ਮਾਂ ਦਾ ਖਿਤਾਬ ਦਿੱਤਾ ਸੀ, ਤੇ ਜਦੋਂ ਛੱਬੀ ਜਨਵਰੀ ਤੋਂ ਬਾਅਦ ਸਾਰੇ ਭਗੌੜੇ ਹੋ ਗਏ ਸੀ, ਇਹ ਮਾਤਾ ਉਦੋਂ ਵੀ ਟੈਂਟ 'ਚ ਬੈਠੀ ਉੱਥੇ ਰੋਟੀਆਂ ਬਣਾਉਂਦੀ ਸੀ, ਲੰਗਰ ਦੀ ਸੇਵਾ ਕਰਦੀ ਸੀ। ਕਹਿੰਦੇ ਜਿਹਨਾਂ ਨੇ ਭੱਜਣਾ ਭੱਜ ਜੋ, ਜਿਹਨੇ ਚੱਕ ਕੇ ਲੈ ਕੇ ਜਾਣਾ ਹੋਊਗਾ ਲੈ ਜਾਓ। ਤੇ ਮਤਲਬ ਇਹ ਉਹ ਮਾਤਾ ਜੀ ਨੇ, ਤੇ ਅੱਜ ਮੇਰਾ ਜਦੋਂ ਆਣਾ ਸੀਗਾ ਤੇ ਮਾਤਾ ਜੀ ਨੇ ਕਿਹਾ ਸਪੈਸ਼ਲੀ ਮੈਂ ਨਾਲ ਚੱਲਣਾ ਹੈ, ਤੇ ਮੈਂ ਕਿਹਾ ਮਾਤਾ ਜੀ ਜ਼ਰੂਰ। ਕੀ ਕਹੋਗੇ ਦੀਪ ਨੂੰ ਚੇਤਾ ਕਰਕੇ?
ਦੀ ਦੀਪ ਤੋਂ ਪਹਿਲਾਂ ਜਿਹੜਾ ਜਗਿਆ ਹੋਇਆ ਦੀਪ, ਜਿਹੜਾ ਲਵਾਰਸ ਲਾਸਾਂ ਦਾ ਵਾਰਸ ਬਣਿਆ ਸਾਡੇ ਪੰਜਾਬ ਦਾ, ਉਹ ਸੂਰਮਾ ਸ਼ਾਇਦ ਦੁਨੀਆ ਲਈ ਟੁਕੜੇ ਟੁਕੜੇ ਕਰਕੇ ਸ਼ਹੀਦ ਹੋ ਗਿਆ। ਸਾਡੇ ਲਈ ਉਹਦੀ ਰੂਹ ਆਕਾਸ਼ਾਂ ਤੋਂ ਗੂੰਜ ਕੇ ਸਾਨੂੰ ਕਹਿ ਰਹੀ ਹੈ, ਅਸੀਂ ਜ਼ਮੀਰਾਂ ਜਗਾ ਕੇ ਆਪਦੀਆਂ ਨਿਭਾ ਆਏ ਹਾਂ ਤੇ ਤੁਸੀਂ ਆਪਣੀਆਂ ਜ਼ਮੀਰਾਂ ਜਗਾ ਕੇ ਸਾਡੇ ਮਗਰ ਇਸ ਉਹ ਜ਼ਾਲਮ ਸਰਕਾਰਾਂ ਤੇ ਉੱਤੋਂ ਹੱਕ ਮੰਗਣ ਲਈ ਸੜਕਾਂ ਤੇ ਕੀ ਆਪਣੇ ਜ਼ਮੀਰਾਂ ਨੂੰ ਇਸ ਤਰ੍ਹਾਂ ਜਗਾਇਓ ਕਿ ਇਹ ਸੁੱਤੀਆਂ ਸਰਕਾਰਾਂ ਨਾ ਤਾਂ ਸਾਨੂੰ ਖਾਲਸਾਈ ਤਰੀਕੇ ਨਾਲ ਸਾਡਾ ਇਨਸਾਫ ਲੈਣ ਦਿੰਦੀਆਂ ਨੇ, ਨਾ ਸਾਨੂੰ ਕਾਨੂੰਨਾਂ ਦੇ ਵਿੱਚੋਂ ਸਾਡੇ ਲਈ ਕੋਈ ਇਨਸਾਫ ਲੱਭਦਾ। ਦੱਸੋ ਕਿਹੜੀ ਧਰਤੀ ਤੇ ਇਹ ਸਿੱਖ ਜਾਣ? ਇਹ ਸਿੱਖ ਇਹਨਾਂ ਸਰਕਾਰਾਂ ਨੂੰ ਉਦੋਂ ਨਜ਼ਰ ਆਉਂਦੇ ਨੇ ਜਦੋਂ ਕਿਤੇ ਕੁਦਰਤ ਦੀ ਆਫਤ ਆਉਂਦੀ ਹੈ, ਲੰਗਰ ਲਾਉਣ ਵਾਸਤੇ, ਪਾਣੀ ਪਿਲਾਉਣ ਵਾਸਤੇ, ਬਸਤਰ ਪਹੁੰਚਾਉਣ ਵਾਸਤੇ। ਤੇ ਸਰਕਾਰਾਂ ਨੂੰ ਜਦੋਂ ਘਾਟੇ ਪੈਂਦੇ ਨੇ ਚਾਰੇ ਪਾਸਿਆਂ ਤੋਂ, ਕਿਤੇ ਵੀ ਬਾਰਡਰਾਂ ਤੇ ਜਾਣ ਕੇ ਲੜਾਈਆਂ ਨੂੰ ਅੱਗਾ ਸਾਂਭਣ ਵਾਸਤੇ ਸਾਡੇ ਪੰਜਾਬ ਦੇ ਸੂਰਮਿਆਂ ਨੂੰ ਬੁਲਾਇਆ ਜਾਂਦਾ ਹੈ। ਪਰ ਅੱਜ ਅੱਜ ਅਸੀਂ ਦੱਸੋ ਫਿਰ ਸਾਨੂੰ ਕਹਿ ਦਿੰਦੇ ਨੇ ਅੱਤਵਾਦੀ ਤੇ ਵੱਖਵਾਦੀ ਨੇ। ਅਸੀਂ ਵੱਖਵਾਦੀ ਤਾਂ ਹੈਗੇ ਹੀ ਆ, ਕੋਈ ਸ਼ੱਕ ਦੀ ਗੱਲ ਨਹੀਂ। ਅਸੀਂ ਅੱਤਵਾਦੀ ਵੀ ਹੈਗੇ ਆ, ਕੋਈ ਸ਼ੱਕ ਦੀ ਗੱਲ ਨਹੀਂ, ਕਿਉਂਕਿ ਵੱਖਵਾਦੀ ਅਸੀਂ ਤਾਂ ਸਾਡੀ ਬੋਲੀ ਅਲੱਗ ਹੈ, ਸਾਡਾ ਪਹਿਰਾਵਾ ਅਲੱਗ ਹੈ, ਸਾਡੀ ਪਹਿਚਾਣ ਅਲੱਗ ਹੈ, ਸਾਡੀ ਸੋਚ ਅਲੱਗ ਹੈ। ਅੱਤਵਾਦੀ ਅਸੀਂ ਤਾਂ ਕਿ ਅਸੀਂ ਜ਼ੁਲਮ ਸਹਿੰਦੇ ਨਹੀਂ ਤੇ ਜ਼ੁਲਮ ਅਸੀਂ ਕਰਦੇ ਵੀ ਨਹੀਂ। ਜਦੋਂ ਜ਼ੁਲਮ ਦਾ ਮੁਕਾਬਲਾ ਕਰਦੇ ਆ ਤਾਂ ਫਿਰ ਸਾਨੂੰ ਅੱਤਵਾਦੀ ਦਾ ਖਿਤਾਬ ਦਿੱਤਾ ਜਾਂਦਾ ਹੈ, ਤੇ ਜਦੋਂ ਅਸੀਂ ਲੰਗਰਾਂ ਦੀ ਸੇਵਾ ਕਰਦੇ ਆ ਤਾਂ ਉਦੋਂ ਇਹ ਜ਼ਾਲਮ ਸਰਕਾਰਾਂ ਸਾਨੂੰ ਫੇਰ ਸਾਡੇ ਆਗੂਆਂ ਨੂੰ ਭਰਮਾਰ ਲੈਂਦੀਆਂ ਨੇ, ਵਾਹ ਬਈ ਵਾਹ, ਸਿੱਖ ਬੜੇ ਅੱਛੇ ਹੋਤੇ ਹੈ, ਬਹੁਤ ਅੱਛੇ ਹੋਤੇ ਹੈ, ਆਫਤ ਮੇਂ ਕਾਮ ਆਤੇ ਹੈ। ਬਸ ਸਿੱਖਾਂ ਨੂੰ ਵਰਤਣਾ ਹੀ ਸਿੱਖਿਆ ਇਹ ਸਰਕਾਰਾਂ ਨੇ। ਅੱਜ ਤੱਕ ਸਿੱਖਾਂ ਦੇ ਇਨਸਾਫ ਦੇ ਬਾਰੇ ਕਦੇ ਕੋਈ ਵਰਕਾ ਲਿਖਿਆ ਨਹੀਂ, ਨਾ ਕੋਈ ਕਲਮ ਬਣੀ ਹੈ, ਨਾ ਕੋਈ ਸ਼ਾਹੀ ਬਣੀ ਹੈ।
ਕਿੱਥੋਂ ਸਰਕਾਰਾਂ ਤੋਂ ਅਸੀਂ ਇਨਸਾਫ ਮੰਗੀਏ? ਨਹੀਂ ਮਿਲਣਾ ਇਨਸਾਫ ਸਾਨੂੰ, ਨਹੀਂ ਮਿਲਣਾ। ਅੱਜ ਉਸ ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ ਪੁੱਛੋ ਜਿਨ੍ਹਾਂ ਨੂੰ ਖਾਲੜਾ ਜੀ ਨੇ ਮੁੜ ਕੇ ਬਾਹਰ ਦੇਖਿਆ ਨਹੀਂ, ਅੰਦਰ ਜਾ ਕੇ ਨਹੀਂ ਦੇਖਿਆ ਮੇਰੇ ਬੱਚਿਆਂ ਦਾ ਕੀ ਹਾਲ ਹੈ। ਇਹ ਸਰਕਾਰਾਂ ਤੋਂ ਕੀ ਮੰਗੀਏ ਅਸੀਂ? ਅੱਜ ਸਾਡੇ ਕਿਸਾਨ ਬਜ਼ੁਰਗ ਗਏ ਨੇ, ਗਏ ਨੇ ਨਾ, ਅਸੀਂ ਉਹਨਾਂ ਦੇ ਨਾਲ ਵੀ ਹਮਾਇਤ ਕਰਦੇ ਹਾਂ, ਕਿਉਂਕਿ ਜਿਹੜਾ ਬੰਦਾ ਸੱਚ ਬੋਲਦਾ, ਜ਼ੁਲਮ ਦੇ ਖਿਲਾਫ ਖੜਾ ਹੁੰਦਾ, ਉਹਨਾਂ ਨਾਲ ਖੜਨਾ ਸਾਡੇ ਗੁਰੂ ਗ੍ਰੰਥ ਸਾਹਿਬ ਜੀਆਂ ਨੇ ਸਾਨੂੰ ਇੱਕ ਸ਼ੁਰੂ 'ਚ ਪਹਿਲਾ ਲੈਸਨ ਦਿੱਤਾ ਹੈ। ਜੇ ਸਾਡੇ ਅੰਦਰ ਵੱਖਰੀ ਹੋਂਦ ਨਾ ਹੁੰਦੀ, ਵੱਖਰੀ ਪਹਿਚਾਣ ਨਾ ਹੁੰਦੀ, ਅਸੀਂ ਵੀ ਉਸੇ ਤਰ੍ਹਾਂ ਕਰਨਾ ਸੀ ਜਿਸ ਤਰ੍ਹਾਂ ਸਰਕਾਰਾਂ ਸਾਡੇ ਨਾਲ ਕਰਦੀਆਂ ਨੇ। ਪਰ ਨਹੀਂ, ਅਸੀਂ ਇੱਕ ਕਦਮ ਪਿੱਛੇ ਹੋਣਾ ਸੀ, ਇੰਨਾ ਜ਼ੁਲਮ ਨਹੀਂ ਢਾਉਣਾ ਸੀ। ਅੱਜ ਵਾਹਿਗੁਰੂ ਮਿਹਰ ਕਰਨ, ਅਕਾਲ ਪੁਰਖ ਉਹਨਾਂ ਦੀ ਬੁੱਧੀ ਤੇ ਕਿਰਪਾ ਕਰਨ, ਕਿਤੇ ਉਹਨਾਂ ਕਾਨੂੰਨਾਂ ਦੇ ਵਿੱਚ ਇਨਸਾਫ ਦੇ ਅੱਖਰ ਸਾਡੇ ਸਿੱਖ ਕੌਮ ਦੇ ਇਤਿਹਾਸ ਨੂੰ ਪੜ੍ਹ ਕੇ ਲਿਖਣੇ ਆ ਜਾਣ, ਕਿਉਂਕਿ ਜ਼ੁਲਮ ਕਰਨਾ ਤੇ ਜ਼ੁਲਮ ਸਹਿਣਾ ਪਾਪ ਹੈ। ਪਰ ਹੁਣ ਸਾਡੀ ਇੱਕ ਮਜਬੂਰੀ ਬਣ ਚੁੱਕੀ ਹੈ। ਕਿਉਂ ਮਜਬੂਰੀ ਬਣ ਚੁੱਕੀ ਹੈ? ਮਜਬੂਰੀ ਸਾਡੀ ਇਹੀ ਹੈ ਕਿ ਸਾਡੇ ਵਿੱਚ ਬਹੁ ਰੂਪੀਏ ਬਣ ਕੇ, ਸਾਡੇ ਵਿੱਚ ਜਿਹੜੇ ਬਹੁ ਰੂਪੀਏ ਨੇ ਨਾ, ਸਾਡਾ ਹੀ ਪਹਿਰਾਵਾ ਕਰਕੇ ਗੁਰੂ ਨੂੰ ਪਿੱਠ ਦੇ ਕੇ, ਇੱਕ ਕੁਰਸੀਆਂ ਦੀ ਚਾਹਤ ਦੇ ਵਿੱਚ, ਇੱਕ ਕੁਰਸੀਆਂ ਦੇ ਸਰੂਰ ਦੇ ਵਿੱਚ ਆਪਣੇ ਗੁਰੂ ਨੂੰ ਪਿੱਠ ਦੇ ਕੇ, ਆਪਣੀਆਂ ਸੰਗਤਾਂ ਨੂੰ ਪਿੱਠ ਦੇ ਕੇ ਕਿੰਨਾ ਚਿਰ ਹੋ ਗਿਆ। ਕਦੇ ਸਰਕਾਰਾਂ ਲਾਠੀਆਂ ਮਰਵਾਉਂਦੀਆਂ ਨੇ, ਕਦੇ ਪਰਚੇ ਝੂਠੇ ਦਵਾਉਂਦੀਆਂ ਨੇ, ਤੇ ਪਰ ਇਹ ਸਾਰੀਆਂ ਗੱਲਾਂ ਤੋਂ ਸਿੱਖ ਕਦੇ ਨਹੀਂ ਡਰਦੇ, ਕਦੇ ਨਹੀਂ ਡਰਦੇ, ਕਿਉਂਕਿ ਸਿੱਖਾਂ ਨੂੰ ਪਹਿਲਾਂ ਲੈਸਨ ਪੜ੍ਹਾਇਆ ਜਾਂਦਾ ਹੈ, ਪੜ੍ਹਾਇਆ ਜਾਂਦਾ ਹੈ ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਕਿਉਂਕਿ ਜੀਵਨ ਸਿੱਖ ਆਪਣੇ ਲਈ ਨਹੀਂ ਜਿਉਂਦੇ ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ। ਭੇਖ ਵਾਲੇ ਨਹੀਂ, ਭੇਖ ਵਾਲੇ ਨਹੀਂ, ਭੇਖ ਵਾਲੇ ਤਾਂ ਸਿਰਫ ਕੁਰਸੀਆਂ ਨੂੰ ਤੇ ਮਾਇਆ ਨੂੰ ਪਿਆਰ ਕਰਦੇ ਨੇ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਕਿੱਥੇ ਚਲੇ ਗਏ ਨੇ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿ ਖਾਲੜਾ ਜੀ ਦੇ ਬੱਚੇ ਕਿਸ ਮੁਸੀਬਤ 'ਚ ਨੇ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿ ਸ਼ਹੀਦਾਂ ਦੇ ਪਰਿਵਾਰ ਕਿੱਥੇ ਨੇ। ਇਸ ਗੱਲ ਕਰਕੇ ਅਸੀਂ ਤਾਂ ਇਹੀ ਕਹਿੰਦੇ ਆ ਕਿ ਇਸ ਮਾਰਚ ਨੂੰ ਦੇਖਦੇ ਹੋਏ ਕਈਆਂ ਦੀਆਂ ਜ਼ਮੀਰਾਂ ਹੋਰ ਜਗਣ, ਪੰਜਾਬ ਦੀ ਧਰਤੀ ਨੂੰ ਸਕੂਨ ਮਿਲੇ, ਆਰਾਮ ਮਿਲੇ ਕਿ ਮੇਰੇ ਤੇ ਯੋਧੇ ਹਜੇ ਹੈਗੇ ਆ ਮੇਰੀ ਰਾਖੀ ਤੇ ਮੇਰੀ ਮਿੱਟੀ ਦੀ ਕਸਮ ਨੂੰ ਪਾਲਣ ਕਰਨ ਵਾਸਤੇ। ਇਹੀ ਕਹਿੰਦੀ ਮੈਂ ਖਿਮਾ ਦੀ ਜਾਚਕ ਹਾਂ। ਆਓ ਰਲ ਮਿਲ ਕੇ ਜਿਹੜੇ ਬਾਰਡਰਾਂ ਤੇ ਗਏ ਨੇ ਉਹ ਵੀ ਸਾਡੇ ਆਪਣੇ ਨੇ, ਉਹਨਾਂ ਨਾਲ ਵੀ ਅਸੀਂ ਖੜੀਏ, ਕਿਉਂਕਿ ਦੀਪ ਕਹਿੰਦਾ ਸੀ ਕਹਿੰਦਾ ਸੀ ਸਾਨੂੰ ਕੋਈ ਜਿੰਨਾ ਮਰਜ਼ੀ ਬੁਰਾ ਕਹਿ ਦੇਵੇ, ਪਰ ਅਸੀਂ ਆਪਣੀ ਹੋਂਦ ਦੇ ਲਈ ਆਪਣੇ ਦੁਸ਼ਮਣ ਨਾਲ ਵੀ ਗੁੱਸੇ ਨਹੀਂ ਹੋਣਾ। ਅਸੀਂ ਸਭ ਦੀਆਂ ਝੋਲੀਆਂ 'ਚ ਪਵਾ ਕੇ ਆਪਣੀ ਮੰਜ਼ਿਲ ਮੁਕਾਮ ਨੂੰ ਪਾਉਣਾ। ਇਸ ਗੱਲ ਕਰਕੇ ਸਾਰੇ ਮਿਲ ਕੇ ਆਪਣੇ ਵਖਰੇਵੇਂ ਦੂਰ ਕਰਕੇ ਪੰਥ ਦੀਆਂ, ਪੰਜਾਬ ਦੀਆਂ ਉਹ ਗੱਲਾਂ ਨੂੰ ਆਪਣੇ ਲੜ ਬੰਨੀਏ ਕਿ ਅਸੀਂ ਜੂਝਦੇ ਹੋਏ ਆਪਣੀ ਧਰਤੀ ਤੇ ਆਪਣੇ ਖੂਨ ਦੀ ਨਦੀ ਬਹਾ ਕੇ ਅਕਾਲ ਪੁਰਖ ਦੇ ਚਰਨਾਂ ਦੀ ਮੌਜ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਇਹ ਮਾਈ ਭਾਗੋ ਦੀਆਂ ਵਾਰਸਾਂ ਅੱਜ ਵੀ ਜਿਉਂਦੀਆਂ ਨੇ। ਦੀਪ ਨੇ ਐਵੇਂ ਹੀ ਨਹੀਂ ਇਸ ਮਾਂ ਨੂੰ ਜੁਝਾਰੂ ਮਾਂ ਦਾ ਖਿਤਾਬ ਦਿੱਤਾ ਸੀ, ਕਿਉਂਕਿ ਇਹ ਮਾਂ ਵਾਕਈ ਜਿੱਥੇ ਸਾਰੇ ਅੱਗੇ ਪਿੱਛੇ ਹੋ ਜਾਂਦੇ ਸੀ, ਇਹ ਮਾਂ ਉੱਥੇ ਡਟ ਕੇ ਖੜੀ ਰਹੀ ਹੈ।
ਹਾਂ, ਲਿਆਓ ਲਿਆਓ। ਹਾਂ, ਲਿਆਓ, ਲਾਗੇ ਲਿਆਓ।
ਸੋ ਇਹਨਾਂ ਨੂੰ ਮੈਂ ਹੁਣ ਦਾ ਨਹੀਂ, ਬਹੁਤ ਸਮੇਂ ਦਾ ਜਾਣਦਾ ਹੈ। ਦੋ ਹਜ਼ਾਰ ਤੇਰਾਂ ਤੋਂ ਮੇਰੇ ਕੋਲ ਇਹ, ਜਦੋਂ ਮੈਂ ਏਵਨ ਪੰਜਾਬੀ ਤੇ ਕੋਈ ਪ੍ਰੋਗਰਾਮ ਸ਼ੁਰੂ ਕੀਤਾ ਸੀ, ਉਦੋਂ ਤੋਂ ਇਹ ਮਾਤਾ ਜੀ ਮੇਰੇ ਨਾਲ ਜੁੜੇ ਨੇ, ਮੇਰੇ ਕੋਲ ਆਣੇ ਸ਼ੁਰੂ ਹੋਏ ਨੇ। ਤੇ
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਚੜ੍ਹਦੀ ਕਲਾ ਚੋਂ ਗੁਰੂ ਸਾਹਿਬ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਂ ਮਾਂ ਜਦੋਂ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ,
ਦੂਜੀ ਫਤਿਹ ਫੇਰ, ਕਿਉਂਕਿ ਤੁਸੀਂ ਜ਼ਮੀਰਾਂ ਜਗਦੀਆਂ ਵਾਲੇ ਆਏ ਹੋ ਅੱਜ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਜਿਨ੍ਹਾਂ ਦੀਆਂ ਜ਼ਮੀਰਾਂ ਨਹੀਂ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਜਗਦੀਆਂ ਨਾ, ਉਹ ਦੂਜਿਆਂ ਲਈ ਨਹੀਂ ਜਿਉਂਦੇ ਹੁੰਦੇ।
ਫਤਿਹ। ਵਾਹਿਗੁਰੂ ਵਾਹਿਗੁਰੂ।
ਪਾਣੀ ਪੀ ਲਓ ਤੁਸੀਂ।